ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਅੱਗੇ ਇੰਜ ਸਰਵਣ ਕਰਨਾ ਜੀ। ਸੋਰਠ ਮਹੱਲਾ ਨੌਵਾਂ, ਸੋਰਠ ਰਾਗ ਅੰਦਰ ਨੌਵੇਂ ਮਹੱਲੇ ਨੌਵੇਂ ਪਾਤਸ਼ਾਹ ਜੀ ਦਾ ਇਹ ਪਾਵਨ ਉਚਾਰਨ ਕੀਤਾ ਸ਼ਬਦ ਹੈ ਜੀ। ਇਹ ਜਗ ਮੀਤ ਨ ਦੇਖਿਓ ਕੋਈ। ਸਤਿਗੁਰੂ ਜੀ ਕਹਿੰਦੇ, ਇਹ ਦੁਨੀਆ ਦੇ ਵਿੱਚ ਕੋਈ ਸੱਚਾ ਮਿੱਤਰ ਨਹੀਂ ਦੇਖਿਆ। ਗੁਰੂ ਪਿਆਰਿਓ, ਇਸ ਦਾ ਮਤਲਬ ਇਹ ਨਹੀਂ, ਗੁਰੂ ਸਾਹਿਬ ਇਹ ਕਹਿ ਰਹੇ ਨੇ ਕਿ ਇਸ ਦੁਨੀਆ ਦੇ ਵਿੱਚ ਕੋਈ ਕਿਸੇ ਦਾ ਸਾਥ ਦੇਣ ਵਾਲਾ ਨਹੀਂ, ਕਿਸੇ ਨੂੰ ਪਿਆਰ ਕਰਨ ਵਾਲਾ ਨਹੀਂ। ਗੁਰੂ ਸਾਹਿਬ ਇੱਥੇ ਇਹ ਬਖਸ਼ਿਸ਼ ਕਰ ਰਹੇ ਹਨ ਕਿ ਇਹ ਜਗਤ ਦੇ ਵਿੱਚ, ਕਿਉਂਕਿ ਇਸ ਨੂੰ ਮਿਰਤ ਮੰਡਲ ਕਿਹਾ ਜਾਂਦਾ ਹੈ, ਇਹ ਜੋ ਵੀ ਆਇਆ ਹੈ ਉਸਨੇ ਖਤਮ ਹੋਣਾ ਹੈ, ਉਸਨੇ ਜਿੱਦੇ ਜਾਣਾ ਹੈ, ਪ੍ਰਮਾਤਮਾ ਦਾ ਹੁਕਮ ਹੋ ਗਿਆ, ਉਸਨੇ ਤੁਹਾਡੇ ਨਾਲ ਕੋਈ ਰਿਆਇਤ ਨਹੀਂ ਕਰਨੀ। ਜਿੱਦੇ ਕਿਸੇ ਦੇ ਸਾਹਿਬ ਦਾ ਹੁਕਮ ਹੁੰਦਾ ਹੈ, ਵਾਹਿਗੁਰੂ ਦਾ ਹੁਕਮ ਹੁੰਦਾ ਹੈ, ਉਹ ਚੱਲਿਆ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਇੱਥੇ ਕੋਈ ਸਦਾ ਤੇਰੇ ਨਾਲ ਰਹਿਣ ਵਾਲਾ ਨਹੀਂ। ਇਹ ਜਗ ਮੀਤ ਨਾ ਦੇਖਿਓ ਕੋਈ। ਇਹ ਜੱਗ ਦੇ ਵਿੱਚ ਕੋਈ ਵੀ ਸੱਚਾ ਮੀਤ ਜਿਹੜਾ ਤੇਰਾ ਲੋਕ ਤੇ ਪਰਲੋਕ ਦੋਨਾਂ ਥਾਈਂ ਸਹਾਈ ਹੋ ਸਕੇ, ਕੋਈ ਨਹੀਂ ਹੈ। ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਦੂਸਰਾ, ਤੂੰ ਜਿਹੜਾ ਬਹੁਤਾ ਮਿੱਤਰ ਸਮਝ ਰਿਹਾ ਨਾ, ਜਿਨ੍ਹਾਂ ਨੂੰ ਤੂੰ ਸਮਝ ਰਿਹਾ ਮੇਰੇ ਸਹਾਈ ਨੇ, ਜੇ ਦੁਨਿਆਵੀ ਰੂਪ ਦੇ ਵਿੱਚ ਵੀ ਦੇਖੇ ਨਾ ਭਾਈ, ਇਹ ਕੋਈ ਬਹੁਤਾ ਚਿਰ ਟਿਕਣ ਵਾਲੇ ਨਹੀਂ। ਬਹੁਤੇ ਤਾਂ ਤੇਰੇ ਨਾਲ ਆਪਦੇ ਗਰਜ ਕਰਕੇ, ਆਪਦੇ ਸੁੱਖ ਕਰਕੇ ਹੀ ਲੱਗੇ ਹੋਏ ਨੇ। ਜਦੋਂ ਤੂੰ ਸੁਖੀ ਹੈ, ਤੇਰੇ ਕੋਲ ਕੁਝ ਹੈ, ਜਦੋਂ ਤੱਕ ਤੂੰ ਦੁਨੀਆ ਨੂੰ ਕੁਝ ਦੇਣ ਜੋਗਾ ਹੈ, ਤੇ ਫਿਰ ਉਹ ਤੇਰੇ ਨਾਲ ਜੁੜ ਜੁੜ ਬਹਿੰਦੇ ਨੇ। ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਤੇ ਜਦੋਂ ਤੇਰੇ ਤੇ ਦੁੱਖ ਪਏਗਾ ਨਾ, ਜਦੋਂ ਤੇਰੇ ਤੇ ਕੋਈ ਕਸ਼ਟ ਆਏਗਾ, ਉਦੋਂ ਤੂੰ ਇਕੱਲਾ ਹੀ ਹੋਏਗਾ। ਦੁਨੀਆ ਹੱਸਦੇ ਦੀ ਲਾਗੂ ਹੈ, ਦੁਨੀਆ ਜੇਬ ਦੀ ਲਾਗੂ ਹੈ, ਦੁਨੀਆ ਪੈਸੇ ਦੀ ਲਾਗੂ ਹੈ। ਸਤਿਗੁਰੂ ਜੀ ਕਹਿੰਦੇ ਨੇ, ਸਗਲ ਜਗਤ ਆਪਣੇ ਸੁਖ ਲਾਗਿਓ। ਸਾਰੇ ਜਿੰਨਾ ਚਿਰ ਉਹਨਾਂ ਦਾ ਆਪਣਾ ਸਵਾਰਥ ਤੇਰੇ ਤੋਂ ਪੂਰਾ ਹੁੰਦਾ ਹੈ ਨਾ, ਓਨਾ ਚਿਰ ਉਹ ਤੇਰੇ ਨੇ। ਪਰ ਜਿੱਦੇ ਸਵਾਰਥ ਉਹਨਾਂ ਦਾ ਪੂਰਾ ਹੋਏ ਨਾ ਆਇਆ, ਜਿਤ ਦਿਨ ਤਿਨ ਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋ ਨਾ ਢੁਕਾਸੀ, ਉਹਦੇ ਕੋਈ ਨੇੜੇ ਨਹੀਂ ਢੁਕਦਾ। ਉਹਦੇ ਫਿਰ ਦੁਨੀਆ ਦੇ ਵਿੱਚ ਸਭ ਤੋਂ ਨੇੜੇ ਕਹਿਣ ਵਾਲੇ ਧੀਆਂ ਪੁੱਤਰ ਵੀ ਇਹ ਕਹਿ ਦਿੰਦੇ ਨੇ, ਤੂੰ ਸਾਡੇ ਲਈ ਕੀ ਕੀਤਾ? ਸਿਰਫ ਸਾਰੇ ਆਪਣੇ ਸੁੱਖ ਨਾਲ ਜੁੜੇ ਹੋਏ ਨੇ। ਜਿੱਦਣ ਤੇਰੇ ਤੋਂ ਉਹਨਾਂ ਨੂੰ ਕੋਈ ਸੁੱਖ ਮਿਲਣਾ, ਕੋਈ ਵਸਤ ਮਿਲਣੀ, ਕੋਈ ਧਨ ਪਦਾਰਥ ਮਿਲਣਾ, ਕੋਈ ਪ੍ਰਾਪਰਟੀ ਮਿਲਣੀ ਬੰਦ ਹੋ ਗਈ, ਉਸ ਦਿਨ ਤੇਰੇ ਨੇੜੇ ਕਿਸੇ ਨੇ ਨਹੀਂ ਆਉਣਾ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਹਨ। ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਦਾਰਾ ਕਿਹਾ ਜਾਂਦਾ ਹੈ ਪਤਨੀ ਨੂੰ, ਜੀਵਨ ਸਾਥੀ ਨੂੰ, ਮੀਤ ਮਿੱਤਰ ਨੇ, ਪੂਤ ਪੁੱਤਰ ਨੇ, ਸੰਬੰਧੀ ਰਿਸ਼ਤੇਦਾਰ। ਸਤਿਗੁਰੂ ਜੀ ਕਹਿੰਦੇ, ਇਹ ਜੇ ਤੇਰੇ ਜੀਵਨ ਸਾਥੀ ਨੇ, ਤੇਰੇ ਮਿੱਤਰ ਨੇ, ਤੇਰੇ ਪੁੱਤਰ ਨੇ, ਤੇਰੇ ਰਿਸ਼ਤੇਦਾਰ ਨੇ, ਸਗਰੇ ਧਨ ਸਿਉ ਲਾਗੇ, ਸਾਰੇ ਹੀ ਭਾਈ ਮਾਇਆ ਕਰਕੇ ਤੇਰੇ ਨਾਲ ਜੁੜੇ ਹੋਏ ਐ, ਤੇਰੇ ਧਨ ਕਰਕੇ ਸਾਰੇ ਐ। ਅੱਜ ਦੁਨੀਆ ਵਿੱਚ ਅਸੀਂ ਦੇਖਦੇ ਹਾਂ ਨਾ, ਬਹੁਤੇ ਰਿਸ਼ਤੇ ਜਿੱਥੇ ਜਿਹਦੇ ਕੋਲ ਜ਼ਿਆਦਾ ਧਨ ਹੈ ਉਹਦੇ ਕੋਲੇ ਲੋਕ ਆਉਂਦੇ ਵੀ ਜ਼ਿਆਦਾ ਨੇ, ਉਹਦੇ ਰਿਸ਼ਤੇਦਾਰ ਵੀ ਜ਼ਿਆਦਾ ਨੇੜੇ ਢੁੱਕ ਢੁੱਕ ਬਹਿੰਦੇ ਨੇ, ਰਿਸ਼ਤੇਦਾਰਾਂ ਨੂੰ ਫੋਨ ਵੀ ਕਰਦੇ ਨੇ, ਪਰ ਗਰੀਬ ਨੂੰ ਕੋਈ ਫੋਨ ਵੀ ਨਹੀਂ ਕਰਦਾ। ਮਤੇ ਕਿਤੇ ਅੱਗੇ ਕੋਈ ਮੰਗ ਰੱਖ ਦੇਵੇ, ਮਤੇ ਕੋਈ ਮੈਨੂੰ ਇਹਨੂੰ ਕੁਝ ਦੇਣਾ ਪੈ ਜਾਵੇ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਇਹ ਦੁਨੀਆ ਜਿਹੜੀ ਹੈ, ਭਾਵੇਂ ਉਹ ਦਾਰਾ ਹੈ, ਭਾਵੇਂ ਮੀਤ ਨੇ, ਭਾਵੇਂ ਪੂਤ ਨੇ, ਭਾਵੇਂ ਸੰਬੰਧੀ ਨੇ, ਸਗਰੇ ਧਨ ਸਿਉ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ। ਜਿਉਂ ਹੀ ਇਹਨਾਂ ਨੇ ਦੇਖਿਆ ਵੀ ਹੁਣ ਇਹਦੇ ਤੋਂ ਮੇਰਾ ਕੋਈ ਸਵਾਰਥ ਨਹੀਂ ਨਿਕਲ ਸਕਦਾ, ਹੁਣ ਇਹ ਨਿਰਧਨ ਹੈ, ਗਰੀਬ ਹੋ ਗਿਆ ਹੈ, ਤੋ ਸਤਿਗੁਰੂ ਜੀ ਕਹਿੰਦੇ ਭਾਈ ਉਦੋਂ ਜਬ ਹੀ, ਜਦੋਂ ਹੀ ਨਿਰਧਨ ਦੇਖਿਓ ਨਰ ਕੋ, ਜਦੋਂ ਹੀ ਪਤਾ ਲੱਗਿਆ ਵੀ ਹੁਣ ਇਹਦੇ ਕੋਲੇ ਦੇਣ ਨੂੰ ਕੁਛ ਨਹੀਂ, ਇਹ ਨਿਰਧਨ ਹੈ। ਸਤਿਗੁਰੂ ਜੀ ਕਹਿੰਦੇ ਸੰਗ ਛਾੜ ਸਭ ਭਾਗੇ। ਉਦੋਂ ਫਿਰ ਆ ਉੱਪਰਲੇ ਭਾਈ ਸਾਰੇ ਹੀ ਦਾਰਾ, ਮੀਤ, ਪੂਤ, ਸੰਬੰਧੀ, ਇਹ ਸਾਰੇ ਫਿਰ ਸਾਥ ਛੱਡ ਜਾਂਦੇ ਆ। ਅਖੀਰ ਨੂੰ ਇਨਸਾਨ ਇਕੱਲਾ ਰਹਿ ਜਾਂਦਾ ਹੈ। ਜਿਨ੍ਹਾਂ ਤੇ ਪਹਿਲਾਂ ਬੜਾ ਮਾਣ ਕਰਦਾ ਸੀ, ਜਿਨ੍ਹਾਂ ਤੇ ਬੜਾ ਪਹਿਲਾਂ ਗੁਮਾਨ ਹੁੰਦਾ ਸੀ, ਜਿਨ੍ਹਾਂ ਦੇ ਸਿਰ ਤੇ ਬੜਾ ਚੌੜਾ ਹੋ ਤੁਰਦਾ ਸੀ ਨਾ, ਤੇ ਜਿੱਦੇ ਆਪਦੇ ਪੱਲੇ ਕੁਝ ਨਹੀਂ ਰਿਹਾ, ਗੁਰੂ ਸਾਹਿਬ ਕਹਿੰਦੇ ਫਿਰ ਉਦੋਂ ਸਾਰੇ ਸੰਗ ਛੱਡ ਕੇ ਭੱਜ ਜਾਂਦੇ ਹਨ। ਕਹਾ ਕਹਾ ਯਾ ਮਨ ਬਉਰੇ ਕੋ, ਇਨ ਸੋ ਨੇਹ ਲਗਾਇਓ।
ਪਰ ਇਹਨੂੰ ਭਾਈ ਕਿਸ ਬੌਰੇ ਮਨ ਨੂੰ, ਕਮਲੇ ਮਨ ਨੂੰ ਕਿਹਨੇ ਕਿਹਾ ਸੀ ਵੀ ਤੂੰ ਇਹਨਾਂ ਦੇ ਨਾਲ ਬਹੁਤਾ ਮਨ ਲਗਾ? ਇਹਨਾਂ ਦੇ ਵਿੱਚ ਤਾਂ ਤੈਨੂੰ ਬਹੁਤਾ ਮਨ ਲਗਾਉਣਾ ਹੀ ਨਹੀਂ ਚਾਹੀਦਾ ਸੀ, ਜੁੜਨਾ ਹੀ ਨਹੀਂ ਚਾਹੀਦਾ ਸੀ। ਤੈਨੂੰ ਇਹਨਾਂ ਨਾਲ ਜਿਹੜੀ ਪਰਮਾਤਮਾ ਨੇ ਤੇਰੀ ਡਿਊਟੀ ਲਾਈ ਹੈ, ਤੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਸਨ, ਪਰ ਤੂੰ ਕਿਸੇ ਹੋਰ ਨੂੰ ਵੀ ਚੇਤੇ ਰੱਖਣਾ ਸੀ, ਕਿਉਂਕਿ ਇਹ ਸਾਰੇ ਕੁਝ ਤਾਂ ਤੇਰੇ ਪਦਾਰਥਾਂ ਨਾਲ ਜੁੜੇ ਨੇ ਨਾ। ਫਿਰ ਇਹਨਾਂ ਦੇ ਨਾਲ ਤੂੰ ਕਿਉਂ ਮਨ ਲਾਇਆ? ਇਹ ਤੈਨੂੰ ਕਿਹਨੇ ਕਿਹਾ ਸੀ? ਦੀਨਾ ਨਾਥ ਸਗਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਜਿਹੜਾ ਗਰੀਬਾਂ ਦਾ, ਨਿਰਧਨ ਦੇ ਨਾਲ ਖੜਨ ਵਾਲਾ ਨਾ, ਦੁਨੀਆ ਤਾਂ ਗਰੀਬਾਂ ਦਾ ਸਾਥ ਛੱਡਦੀ ਹੈ, ਪਰ ਜਿਹੜਾ ਗਰੀਬਾਂ ਦਾ ਸਾਥ ਦੇਣ ਵਾਲਾ ਨਾ, ਦੀਨਾ ਨਾਥ, ਨਾਥ ਹੁੰਦਾ ਮਾਲਕ, ਗਰੀਬਾਂ ਦਾ ਜਿਹੜਾ ਮਾਲਕ ਹੈ, ਸਕਲ ਭੈ ਭੰਜਨ, ਹਰ ਇੱਕ ਤਰ੍ਹਾਂ ਦੇ ਦੁੱਖ ਦੂਰ ਕਰਨ ਵਾਲਾ ਹੈ। ਜਸ ਤਾ ਕੋ ਬਿਸਰਾਇਓ, ਤੂੰ ਉਸ ਨੂੰ ਭੁਲਾ ਹੀ ਦਿੱਤਾ। ਹਰ ਵੇਲੇ ਤੇਰੇ ਮਨ ਵਿੱਚ, ਤੇਰੀ ਯਾਦ ਵਿੱਚ ਕੌਣ ਸੀ? ਜਾਂ ਤਾਂ ਦਾਰਾ, ਜੀਵਨ ਸਾਥੀ, ਜਾਂ ਪੁੱਤ, ਧੀ, ਜਾਂ ਮਿੱਤਰ, ਜਿਨ੍ਹਾਂ ਨਾਲ ਰੰਗ ਰਲੀਆਂ ਮਨਾਉਣੀਆਂ, ਜਿਨ੍ਹਾਂ ਨਾਲ ਬੈਠ ਕੇ ਖਾਣਾ ਪੀਣਾ, ਸੰਬੰਧੀ ਜਾਂ ਰਿਸ਼ਤੇਦਾਰ ਜਿਹੜੇ ਵੱਡੇ ਹੁੰਦੇ ਨੇ, ਛੋਟਿਆਂ ਨੂੰ ਨਹੀਂ ਯਾਦ ਕਰਦਾ, ਮੈਨੂੰ ਮਾਫ ਕਰਿਓ ਗੁਰੂ ਪਿਆਰਿਓ। ਜਿਹੜੇ ਅਮੀਰ ਹੁੰਦੇ ਨੇ ਨਾ, ਜਦੋਂ ਕੋਈ ਸਾਨੂੰ ਕਹਿੰਦਾ ਵੀ ਮੈਂ ਫਲਾਣੀ ਜਗ੍ਹਾ ਤੋਂ ਆ, ਜੇ ਸਾਡਾ ਉੱਥੇ ਕੋਈ ਗਰੀਬ ਰਿਸ਼ਤੇਦਾਰ ਰਹਿੰਦਾ ਹੋਵੇ, ਅਸੀਂ ਚੁੱਪ ਕਰ ਰਹਿੰਦੇ ਹਾਂ। ਪਰ ਜੇ ਉਹਨੂੰ ਪਤਾ ਵੀ ਲੱਗ ਜਾਵੇ, ਅਸੀਂ ਕਹਿੰਦੇ ਹਾਂ, ਹਾਂ, ਸਾਡੀ ਦੂਰ ਦੀ ਰਿਸ਼ਤੇਦਾਰੀ ਹੈ। ਪਰ ਜੇ ਕੋਈ ਸਾਡਾ ਅਮੀਰ ਰਿਸ਼ਤੇਦਾਰ ਦਾ, ਅਮੀਰ ਦੋਸਤ ਦਾ ਨਾਂ ਲਵੇ ਨਾ, ਭਾਵੇਂ ਉਹ ਸਾਡਾ ਦੂਰ ਦਾ ਰਿਸ਼ਤੇਦਾਰ ਕਿਉਂ ਨਾ ਹੋਵੇ, ਅਸੀਂ ਆਪ ਹੀ ਪਹਿਲਾਂ ਦੱਸ ਦਿੰਦੇ ਹਾਂ, ਅੱਛਾ ਉਸ ਪਿੰਡ ਤੋਂ ਹੈ, ਉੱਥੇ ਮੇਰਾ ਨਾ ਯਾਰ ਜਾਂ ਮੇਰਾ ਰਿਸ਼ਤੇਦਾਰ ਹੈ, ਉਹਦਾ ਆਹ ਨਾਮ ਹੈ। ਸੋ ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਤੇਰੇ ਤਾਂ ਸਦਾ ਚਿੱਤ 'ਚ ਤਾਂ ਉਹ ਯਾਦ ਰਹਿੰਦੇ ਸੀ, ਪਰ ਜਿਹੜਾ ਅਸਲ ਦੀਨਾ ਨਾਥ ਸਕਲ ਭੈ ਭੰਜਨ ਸੀ, ਉਹਨੂੰ ਜਸ ਨੂੰ ਤੂੰ ਵਿਸਰਾ ਦਿੱਤਾ, ਉਹਦੀ ਯਾਦ ਨੂੰ ਹਿਰਦੇ ਤੋਂ ਤੂੰ ਭੁਲਾ ਦਿੱਤਾ। ਸੁਆਨ ਪੂਛ ਜਿਉ ਭਇਓ ਨ ਸੂਧੋ, ਬਹੁਤ ਯਤਨ ਮੈਂ ਕੀਨੋ। ਗੁਰੂ ਸਾਹਿਬ ਕਹਿੰਦੇ ਪਰ ਮਨ ਨੂੰ ਬਹੁਤ ਠੋਕਰਾਂ ਵੱਜੀਆਂ, ਬੜੇ ਵਾਰੀ ਇਹਨੂੰ ਗੁਰੂ ਉਪਦੇਸ਼ ਸੁਣਦਿਆਂ ਵੀ ਗੁਰੂ ਨੇ ਬੜੇ ਵਾਰੀ ਸਮਝਾਇਆ। ਸਾਧ ਸੰਗਤ ਵਿੱਚ ਬੈਠੇ ਨੇ ਇਸ ਤਰ੍ਹਾਂ ਦੇ ਪ੍ਰਵਚਨ ਬਹੁਤ ਵਾਰੀ ਸੁਣੇ। ਅਕਾਲ ਪੁਰਖ ਨੇ ਬਹੁਤ ਵਾਰੀ ਇਸ ਨੂੰ ਕੁਦਰਤੀ ਚੇਤਾਵਨੀਆਂ ਦਿੱਤੀਆਂ, ਪਰ ਇਹ ਸਿੱਧਾ ਨਹੀਂ ਹੋਇਆ, ਇਹ ਸੁਧਰਿਆ ਨਹੀਂ, ਇਹ ਹਜੇ ਵੀ ਮਾਇਆ ਦੇ ਪ੍ਰਭਾਵ ਥੱਲੇ ਹੀ ਹੈ, ਹਜੇ ਵੀ ਦਾਰਾ ਮੀਤ ਪੂਤ ਸੰਬੰਧੀਆਂ ਦੇ ਵਿੱਚ ਹੀ ਲੱਗਿਆ ਹੋਇਆ ਹੈ। ਜਿਵੇਂ ਸਤਿਗੁਰੂ ਕਹਿੰਦੇ ਨੇ, ਸੁਆਨ ਪੂਛ ਜਿਉ ਭਇਓ ਨਾ ਸੁਧੋ, ਜਿਵੇਂ ਕੁੱਤੇ ਦੀ ਪੂਛ ਸਿੱਧੀ ਨਹੀਂ ਨਾ ਹੁੰਦੀ, ਇਹ ਮਨ ਵੀ ਗੁਰੂ ਦੇ ਉਪਦੇਸ਼ ਵਾਲੇ ਪਾਸੇ ਲੱਗ ਕੇ ਕਦੇ ਸਿੱਧਾ ਨਹੀਂ ਹੋਇਆ। ਇਹਨੇ ਸਿੱਧੀ ਗੱਲ ਕਦੇ ਮੰਨੀ ਨਹੀਂ। ਮੈਂ ਬਹੁਤ ਯਤਨ ਕੀਤੇ, ਮੈਂ ਬਹੁਤ ਹੱਲ ਕੀਤੇ, ਮੈਂ ਬੜੀਆਂ ਥਾਵਾਂ 'ਤੇ ਇਸ ਮਨ ਨੂੰ ਟਿਕਾਉਣ ਦੇ ਲਈ ਸਾਧਨ ਬੜੇ ਕੀਤੇ, ਪਰ ਇਹ ਕੁੱਤੇ ਦੀ ਪੂਛ ਵਾਂਗੂ ਕਦੇ ਸਿੱਧਾ ਨਹੀਂ ਹੋਇਆ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਅੰਤ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ, ਮੇਰਾ ਮਨ, ਮਾਈ ਮਨ ਮੇਰੋ ਬਸ ਨਾਹੀ। ਮੇਰੇ ਮਾਲਕਾ, ਇਹ ਮਨ ਮੇਰੇ ਵੱਸ 'ਚ ਨਹੀਂ ਹੈ, ਇਹ ਤਾਂ ਵੱਸ ਆ ਸਕਦਾ ਹੈ। ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਤੇਰੀ ਕਿਰਪਾ ਹੋ ਜੇ ਨਾ, ਫਿਰ ਇਹ ਮਨ ਵਿੱਚ ਵੱਸ ਵਿੱਚ ਆ ਸਕਦਾ ਹੈ। ਮੇਰੀ ਤੇਰੇ ਚਰਨਾਂ 'ਚ ਅਰਦਾਸ ਹੈ, ਨਾਨਕ ਲਾਜ ਬਿਰਦ ਕੀ ਰਾਖੋ। ਹੇ ਨਾਨਕ, ਇਹ ਉਚਾਰਨ ਕਰਦੇ ਹੋਏ ਗੁਰੂ ਸਾਹਿਬ ਬੇਨਤੀ ਕਰਦੇ ਨੇ ਪਰਮਾਤਮਾ ਨੂੰ ਕਿ ਮੈਂ ਬਹੁਤ ਯਤਨ ਕਰ ਲਏ, ਪਰ ਮੇਰਾ ਮਨ ਸੁਧਰ ਨਹੀਂ ਰਿਹਾ, ਮੁੜ ਨਹੀਂ ਰਿਹਾ। ਹੁਣ ਤੁਸੀਂ ਹੀ ਆਪਣੇ ਗੁਣਾਂ ਦੀ ਲਾਜ ਰੱਖੋ, ਪੈਜ ਰੱਖੋ ਤਾਂ ਆਪਣੇ ਨਾਮ ਦੀ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਮੈਂ ਕੇਵਲ ਤੇਰੇ ਸ਼ਰਨ ਆਇਆ ਹਾਂ, ਮੈਂ ਕੇਵਲ ਤੇਰਾ ਹੀ ਸਿਮਰਨ ਕਰਦਾ ਹਾਂ, ਮੈਨੂੰ ਕੇਵਲ ਤੇਰਾ ਸਹਾਰਾ ਹੈ। ਇਸ ਕਰਕੇ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਜਿਸ ਤਰ੍ਹਾਂ ਅੰਤ ਵਿੱਚ ਸਾਨੂੰ ਇਹ ਸਮਝਾਉਣਾ ਕਰਦੇ ਨੇ ਕਿ ਮਨ ਨੂੰ ਵਸ ਕਰਨ ਦਾ ਕੇਵਲ ਇੱਕੋ ਹੀ ਤਰੀਕਾ ਹੈ, ਉਹ ਹੈ ਚਿੱਤ ਨੂੰ ਪਰਮਾਤਮਾ ਦੀ ਯਾਦ ਵਿੱਚ ਜੋੜਨਾ। ਇਹ ਸਾਰੇ ਸੰਸਾਰਕ ਰਿਸ਼ਤਿਆਂ ਨਿਭਾਉਂਦਿਆਂ, ਮਾਇਆ ਦੇ ਜਿੰਨੇ ਵੀ ਰਿਸ਼ਤੇ ਨੇ, ਧਨ ਹੈ, ਦਾਰਾ ਹੈ, ਜੀਵਨ ਸਾਥੀ, ਪੁੱਤਰ ਨੇ, ਰਿਸ਼ਤੇਦਾਰ ਨੇ, ਸੰਬੰਧੀ ਨੇ, ਸਾਰੇ ਭਾਈ ਇਹਨਾਂ ਨਾਲ ਵੀ ਤੂੰ ਇਸੇ ਤਰ੍ਹਾਂ ਹੀ ਸਮਾਜਿਕ ਸੰਬੰਧ ਰੱਖਣੇ ਨੇ, ਪਰ ਚਿੱਤ ਵਿੱਚ ਕੇਵਲ ਕਰਤਾਰ ਨੂੰ ਵਸਾਉਣਾ ਹੈ। ਗੁਰੂ ਕਿਰਪਾ ਕਰੇ, ਸਾਨੂੰ ਇਸ ਸ਼ਬਦ ਦੀ ਪਾਵਨ ਸੋਝੀ ਆ ਜਾਵੇ। ਅਸੀਂ ਸਤਿਗੁਰੂ ਜੀ ਦਾ 350 ਸਾਲਾ ਸ਼ਤਾਬਦੀ ਸ਼ਹੀਦੀ ਮਨਾਈ, ਸਾਡੀ ਵੀ ਸੇਵਾ ਵਿੱਚ ਪੈ ਜਾਵੇ, ਘੱਲ ਨਾ ਥਾਇ ਪਵੇ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।